ਬਹੁਤ ਦੁੱਖ ਹੁੰਦਾ ਹੈ ਕਿ ਕਿਸਾਨਾਂ ਨੂੰ ਇੱਕ ਵਾਰ ਫਿਰ ਸੜਕਾਂ ਤੇ ਉਤਰਨਾ ਪਿਆ ਹੈ। ਮੈਂ ਤੇ ਰਾਜ ਸਰਕਾਰ ਨੂੰ ਵੀ ਮੈਂ ਬੇਨਤੀ ਕਰਾਂਗੀ, ਭਗਵੰਤ ਮਾਨ ਸਾਹਿਬ ਨੂੰ, ਕੇਜਰੀਵਾਲ ਨੂੰ, ਕਿ ਤੁਸੀਂ ਵੀ ਸਰਕਾਰ ਬਣਾਉਣ ਤੋਂ ਪਹਿਲੇ ਪੰਜਾਬੀਆਂ ਨਾਲ ਵਾਅਦਾ ਕੀਤਾ ਸੀ ਕਿ ਕੇਂਦਰ ਭਾਵੇਂ ਐਮਐਸਪੀ ਦੇ ਨਾ ਦੇ, ਤੇਈ ਦੀ ਤੇਈ ਫਸਲਾਂ ਦੇ ਉੱਤੇ ਐਮਐਸਪੀ ਸੂਬੇ ਦੀ ਸਰਕਾਰ ਦਊਗੀ। ਅੱਜ ਕਿਉਂ ਤੁਸੀਂ ਕੱਲੇ ਕੇਂਦਰ ਦੇ ਸਾਹਮਣੇ ਗਿੜਗਿੜਾ ਰਹੇ ਹੋ? ਜੇ ਕੇਂਦਰ ਆਪਣੇ ਕਿਸਾਨਾਂ ਨੂੰ ਹੱਕ ਨਹੀਂ ਦੇ ਰਹੇ ਤਾਂ ਫਿਰ ਸੂਬੇ ਦੀ ਸਰਕਾਰ ਦੇ। ਤੁਹਾਡਾ ਵਾਅਦਾ ਇੱਕ ਵਾਰੀ ਨਹੀਂ, ਕਈ ਵਾਰੀ ਤੁਸੀਂ ਇਹ ਵਾਅਦਾ ਕੀਤਾ ਹੈ। ਤੁਹਾਡੀ ਕਈ ਸਾਰੀ ਵੀਡੀਓ ਜਿੱਥੇ ਚੰਦ ਮਿੰਟਾਂ 'ਚ ਹੀ ਇਹ ਲਾਜ਼ਮੀ ਤੁਸੀਂ ਇਹਨੂੰ ਕਾਨੂੰਨ ਨੂੰ ਅਮਲੀ ਜਾਮਾ ਪਹਿਨਾ ਦੋਗੇ, ਸਾਰੀ ਵੀਡੀਓ ਸਾਰਿਆਂ ਨੇ ਦੇਖੀਆਂ ਹੋਈਆਂ ਨੇ। ਸੋ ਮੈਂ ਕਿਸਾਨ ਯੂਨੀਅਨਾਂ ਨੂੰ ਵੀ ਕਵਾਂਗੀ ਕਿ ਕੇਂਦਰ ਦੇ ਉੱਤੇ ਜ਼ਰੂਰ ਦਬਾਅ, ਲੇਕਿਨ ਆਪਾਂ ਸੂਬੇ ਦੀ ਸਰਕਾਰ ਤੋਂ ਕਿਉਂ ਨਹੀਂ ਮੰਗ ਰੱਖ ਰਹੇ, ਜਿਹੜੇ ਕਹਿੰਦੇ ਸੀ ਕਿ ਭਾਵੇਂ ਮੂੰਗੀ ਹੋਏ ਉਹਦੀ ਐਮਐਸਪੀ ਹੋਏ, ਤੇਈ ਫਸਲਾਂ ਦੀ ਐਮਐਸਪੀ ਹੋਏ, ਤੇ ਜਿਹੜਾ ਕੰਮ ਕੇਂਦਰ ਨਹੀਂ ਕਰ ਰਿਹਾ ਉਹ ਸੂਬੇ ਦੀ ਸਰਕਾਰ ਕਿਉਂ ਨਹੀਂ ਕਰ ਰਹੀ? ਆਪਾਂ ਇਹਨਾਂ ਤੋਂ ਵੀ ਮੰਗੀਏ। ਜਿਹੜੀ ਮੰਗ ਸੀ C two plus fifty seven Swaminathan doctor ਸਾਹਿਬ ਦੀ ਰੈਕਮੈਂਡੇਸ਼ਨ ਨੂੰ ਲਾਗੂ ਕਰਨਾ, ਅੱਜ ਉਸ ਤੋਂ ਘੱਟ ਕਰਨਾ ਇੱਕ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਭੱਦਾ ਮਜ਼ਾਕ ਹੈਗਾ।